ਸਤਿ ਸ਼੍ਰੀ ਅਕਾਲ ਜੀ ਦੋਸਤੋ, ਰਾਤ ਦੇ 3 ਵੱਜ ਚੁੱਕੇ ਨੇ ਤੇ ਇਸ ਵਕਤ ਅਸੀਂ ਬਠਿੰਡਾ ਦੇ ਬੱਸ ਸਟੈਂਡ ਤੇ ਮੌਜੂਦ ਹਾਂ ਤੇ ਬਠਿੰਡਾ ਦੇ ਬੱਸ ਸਟੈਂਡ ਦੇ ਰਾਤ ਸਮੇਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਬੱਸ ਸਟੈਂਡ ਦੇ ਵਿੱਚ ਵੱਖ-ਵੱਖ ਰੂਟਾਂ ਤੇ ਜਾਣ ਦੇ ਲਈ ਯਾਤਰੀ ਪਹੁੰਚ ਚੁੱਕੇ ਨੇ, ਪਰ ਬੱਸ ਸਟੈਂਡ ਦੇ ਹਾਲਾਤ ਇਹ ਨੇ ਕਿ ਜਿੰਨੇ ਵੀ ਬੱਸ ਸਟੈਂਡ ਦੇ ਵਿੱਚ ਪੱਖੇ ਲੱਗੇ ਨੇ, ਕੋਈ ਵੀ ਪੱਖਾ ਨਹੀਂ ਚੱਲਦਾ। ਮਹਿਜ ਇੱਕ ਹੀ ਪੱਖਾ ਚੱਲਦਾ ਹੈ ਅਤੇ ਉਸ ਪੱਖੇ ਦੇ ਹੇਠਾਂ ਵੀ ਕੋਈ ਯਾਤਰੀਆਂ ਦੇ ਬੈਠਣ ਦੇ ਲਈ ਸੀਟ ਨਹੀਂ ਲੱਗੀ, ਜਿਸ ਕਾਰਨ ਬੱਸ ਸਟੈਂਡ ਦੇ ਵਿੱਚ ਆਉਣ ਵਾਲੇ ਯਾਤਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਠਿੰਡਾ ਦੇ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ, ਜਿਨ੍ਹਾਂ ਦੇ ਅਧੀਨ ਇਹ ਬੱਸ ਸਟੈਂਡ ਹੈ, ਤਾਂ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਬਠਿੰਡਾ ਤੋਂ ਚੰਡੀਗੜ੍ਹ, ਪਟਿਆਲਾ, ਸਰਸਾ, ਰਾਜਸਥਾਨ, ਫਿਰੋਜ਼ਪੁਰ, ਅੰਮ੍ਰਿਤਸਰ, ਬਹੁਤ ਸਾਰੇ ਪੰਜਾਬ ਦੇ ਰੂਟਾਂ ਦੇ ਲਈ ਸਵੇਰ ਵੇਲੇ ਬੱਸਾਂ ਨਿਕਲਦੀਆਂ ਨੇ, ਪਰ ਬੱਸ ਸਟੈਂਡ ਦੇ ਉੱਪਰ ਪੱਖੇ ਨਾ ਹੋਣ ਕਾਰਨ ਲੋਕਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮਹਿਜ ਬੱਸ ਸਟੈਂਡ ਦੇ ਵਿੱਚ ਇੱਕ ਹੀ ਪੱਖਾ ਚੱਲਦਾ ਗਾ। ਜਿੰਨੀਆਂ ਵੀ ਬੱਸ ਸਟੈਂਡ ਦੇ ਵਿੱਚ ਸੁੱਚਾਂ ਲੱਗੀਆਂ ਹੋਈਆਂ ਨੇ ਤੇ ਯਾਤਰੀ ਇਹਨਾਂ ਸੁੱਚਾਂ ਨੂੰ ਦੱਬਦੇ ਨੇ ਕਿ ਸ਼ਾਇਦ ਕੋਈ ਪੱਖਾ ਚੱਲੇਗਾ ਤੇ ਕੁਛ ਪਲ ਆਰਾਮ ਦੇ ਬਤੀਤ ਕਰ ਲੈਣਗੇ, ਪਰ ਕੋਈ ਵੀ ਪੱਖਾ ਨਾ ਚੱਲਣ ਕਾਰਨ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਜਿਹੜੇ ਬੱਸਾਂ ਤੋਂ ਨਗਰ ਨਿਗਮ ਦੇ ਪ੍ਰਬੰਧਕ ਨੇ, ਬੱਸਾਂ ਤੋਂ ਇੱਥੇ ਬੱਸ ਸਟੈਂਡ ਦੇ ਵਿੱਚ ਆਉਣ ਦਾ ਚੁੰਗੀ ਕੱਟੀ ਜਾਂਦੀ ਹੈ, ਟੈਕਸ ਲਿਆ ਜਾਂਦਾ ਗਾ, ਤਾਂ ਇਹਨਾਂ ਯਾਤਰੀਆਂ ਦੇ ਨਾਲ ਹੀ ਜਿਹੜੀਆਂ ਬੱਸਾਂ ਚੱਲਦੀਆਂ ਨੇ, ਤਾਂ ਇਸ ਪਾਸੇ ਜ਼ਰੂਰ ਨਗਰ ਨਿਗਮ ਬਠਿੰਡਾ ਨੂੰ, ਬਠਿੰਡਾ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਰਾਤ ਸਮੇਂ ਸਵੇਰੇ ਜੋ 4 ਵਜੇ ਬੱਸਾਂ ਚੱਲਦੀਆਂ ਨੇ, 3 ਵਜੇ ਬੱਸਾਂ ਚੱਲਦੀਆਂ ਨੇ, 3 ਵਜੇ ਕਰੀਬ ਬੱਸ ਸਟੈਂਡ ਤੇ ਜਿਹੜੇ ਯਾਤਰੀ ਨੇ ਰੇਲਵੇ ਸਟੇਸ਼ਨ ਉੱਪਰੋਂ ਉਤਰ ਕੇ ਬੱਸ ਸਟੈਂਡ ਤੇ ਆਉਣੇ ਸ਼ੁਰੂ ਹੋ ਜਾਂਦੇ ਨੇ, ਪਰ ਇਸ ਬੱਸ ਸਟੈਂਡ ਦੇ ਉੱਪਰੋਂ 4 ਵਜੇ ਦੇ ਕਰੀਬ ਰੂਟ ਨੇ ਜਿਹੜੇ ਉਹ ਚੱਲਦੇ ਨੇ, ਪਰ ਬੱਸ ਸਟੈਂਡ ਤੇ ਯਾਤਰੀਆਂ ਦੇ ਬੈਠਣ ਦੇ ਲਈ ਅਤੇ ਉਹਨਾਂ ਦੀ ਸੁਵਿਧਾ ਦੇ ਲਈ ਪੱਖੇ ਨਾ ਹੋਣ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਮਹਿਜ ਬੱਸ ਸਟੈਂਡ ਤੇ ਇੱਕ ਹੀ ਪੱਖਾ ਚੱਲਦਾ, ਜਿਸ ਕਾਰਨ ਲੋਕ ਬੱਸ ਸਟੈਂਡ ਤੇ ਬੈਠੇ ਬੇਹਾਲ ਨਜ਼ਰ ਆ ਰਹੇ ਨੇ। ਤਾਂ ਬਠਿੰਡਾ ਪ੍ਰਸ਼ਾਸਨ ਨੂੰ ਜ਼ਰੂਰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ ਤੇ ਬੱਸ ਸਟੈਂਡ ਦੇ ਵਿੱਚ ਬੈਠੇ ਹੋਏ ਯਾਤਰੀਆਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ।
ਤੁਹਾਡੇ ਸਾਹਮਣੇ ਦੇਖ ਲਓ। ਉਹ ਬੋਰਡ ਆ ਬਈ ਸਾਹਮਣੇ, ਹਾਂ। ਸੁੱਚਾਂ ਲੱਗੀਆਂ ਕੱਲੀ ਕੱਲੀ, ਉਹ ਨੱਪ ਲਈ।
ਨੱਪੀਏ ਆਪਾਂ, ਆ ਜਾਓ ਮਾੜਾ ਜਿਹਾ ਦੇਖੀਏ।
ਆਹ ਦੇਖੋ।
ਇੱਕ ਪੱਖਾ ਚੱਲੀ ਜਾਂਦਾ ਹੈਗਾ। ਆਹ ਦੇਖੋ, ਟੋਟਲ ਬੰਦ ਸਾਰੇ ਬੰਦੇ ਆ। ਚਲੋ ਆਪਾਂ ਤਾਂ ਹੁਣ ਆਏ ਆ, ਠੀਕ ਹੈ ਨਾ? ਉਹ ਮੁੰਡੇ ਸਾਹਮਣੇ ਆ, ਬਜ਼ੁਰਗ ਆ ਜਿਹੜੇ, ਉਹ ਲੌਂਕੀ ਜਾਂਦੇ, ਸੌਂ ਜਾਂਦੇ ਆ, ਕਹਿੰਦੇ ਪੂਰੀ ਰਾਤ ਦੇ ਇੱਥੇ।
ਅੱਛਾ।
ਉਹ ਸਾਹਮਣੇ ਦੇਖ ਲਓ।
ਤਾਂ ਬਠਿੰਡਾ ਪ੍ਰਸ਼ਾਸਨ ਨੂੰ ਜ਼ਰੂਰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਮੈਂ ਬੱਸ ਸਟੈਂਡ ਬਠਿੰਡਾ ਦੇ ਵਿੱਚ ਮਹਿਜ ਇੱਕ ਹੀ ਪੱਖਾ ਚੱਲਦਾ ਹੈ, ਪਰ ਯਾਤਰੀਆਂ ਦੇ ਲਈ ਕੋਈ ਵੀ ਸੁਵਿਧਾ ਨਹੀਂ। ਤੇ ਧਿਆਨ ਜ਼ਰੂਰ ਪ੍ਰਸ਼ਾਸਨ ਨੂੰ ਦੇਣਾ ਬਣਦਾ ਤਾਂ ਕਿ ਯਾਤਰੀਆਂ ਦੀ ਸੁਵਿਧਾ ਦੇ ਲਈ ਲੱਗੇ ਹੋਏ ਪੱਖੇ ਨੇ ਸਾਰੇ, ਉਹ ਚੱਲਦੇ ਰਹਿਣ।